ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਹ ਗੱਲ ਇਹ ਹੈ ਜੀ ਵੀ ਪਹਿਲਾਂ ਨਾ ਇੱਕ ਉਹ ਹੁੰਦੇ ਸੀ, ਅਹ ਬੇਲਦਾਰ ਹੁੰਦੇ ਸੀ, ਸੜਕਾਂ ਦੇ ਸਾਈਡਾਂ ਤੇ ਕੰਮ ਕਰਦੇ, ਉਹ ਸੜਕਾਂ ਮੀਂਹਾਂ ਤੋਂ ਬਾਅਦ ਠੀਕ ਕਰਦੇ। ਹੁਣ ਦੇਖ ਲਓ ਆਹ ਕੀ ਹਾਲ ਹੈ ਸੜਕਾਂ ਦਾ। ਉੱਤੇ ਦਰਖਤ ਵਧੇ ਐ, ਕੰਡੇ ਐ, ਪਾਸਿਆਂ ਤੇ ਘਾਹ ਸੜਕ ਤੱਕ ਚੜ੍ਹਿਆ ਪਿਆ ਹੈ। ਮੋਹੜੀਆਂ ਮੰਨ ਕੇ ਚੱਲੋ ਵੀ ਮੋਟਰਸਾਈਕਲ ਤੇ ਲੰਘਣਾ ਇਹ ਲੋਕਾਂ ਦੇ ਵੱਜਦੀਆਂ, ਉਹ ਦੇਖੋ ਸਾਹਮਣੇ ਤੁਹਾਨੂੰ ਦਿਖਾਉਣਾ ਇਹ ਕਿੰਨੀਆਂ। ਇਹ ਜੇ ਕੋਈ ਮੰਨ ਕੇ ਚੀਜ਼ ਲੰਘਦੀ ਇੱਕ ਵਾਰੀ ਉਹਦੇ ਉੱਤੇ ਵੀ ਵੱਜਦੀਆਂ, ਦੇਖ ਲਓ ਇਹ ਹਾਲ ਹੈ। ਇਹ ਹੁਣ ਗੌਰਮੈਂਟ ਇਹ ਸੋਚ ਕਿਉਂ ਨਹੀਂ ਰਹੀ ਤੇ ਨਾ ਹੀ ਅਸੀਂ ਸੋਚ ਰਹੇ ਹਾਂ ਵੀ ਰੋਡ ਟੈਕਸ ਵਾਲੇ ਕਦੇ ਕਿਸੇ ਨੇ ਪੁੱਛਿਆ ਕਿਸੇ ਨੂੰ, ਇਹਦੀ ਕਿਸੇ ਨੇ ਕਦੇ ਗੱਲ ਕੀਤੀ ਹੈ? ਤੇ ਬਾਈ ਜੀ, ਇਹੋ ਜਿਹੇ ਮੁੱਦੇ ਵੀ ਉਠਾਇਆ ਕਰੋ ਆਪਣੇ ਤੁਸੀਂ ਐਮ ਐਲ ਏਜ਼ ਨੂੰ ਜਾਂ ਕੋਈ ਜਿਹੜਾ ਕੋਈ ਤੁਹਾਡਾ ਸੀਨੀਅਰ ਅਧਿਕਾਰੀ ਕਿਤੇ ਇਲਾਕੇ ਦਾ ਹੁੰਦਾ, ਉਹਨਾਂ ਨੂੰ ਕਿਹਾ ਕਰੋ। ਆਹ ਦੇਖੋ, ਆਹ ਝਾੜੀਆਂ ਸੜਕ ਦੇ ਉੱਤੋਂ ਤੱਕ ਖੜੀਆਂ ਨੇ। ਇਹ ਖੜੀਆਂ ਵੀ ਪਹਾੜੀ ਕਿੱਕਰਾਂ ਜਿਨ੍ਹਾਂ ਦਾ ਕੋਈ ਕੰਮ ਨਹੀਂ, ਨਾ ਇਹ ਲੱਕੜ ਦੇ ਕੰਮ ਆਉਂਦੀਆਂ, ਨਾ ਇਹ ਛਾਂ ਦੇ ਕੰਮ ਆਉਂਦੀਆਂ, ਕਿਸੇ ਵੀ ਕੰਮ ਨਹੀਂ ਆਉਂਦੀਆਂ, ਕੱਚੀ ਲੱਕੜ ਹੁੰਦੀ ਹੈ। ਤੇ ਕਿਰਪਾ ਕਰਕੇ ਇਹੋ ਜਿਹੀਆਂ ਗੱਲਾਂ 'ਚ ਧਿਆਨ ਦਿਆ ਕਰੋ ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਧੰਨਵਾਦ।